ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਅਤੇ ਸੱਤ ਪੋਹ ਦੀ ਰਾਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਰਿਵਾਰ ਸਮੇਤ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ। ਉਹਨਾਂ ਬੈਰਾਗਮਈ ਪਲਾਂ ਨੂੰ ਦਰਸਾਉਂਦਾ ਤੀਹਵਾਂ ਅਲੌਕਿਕ ਮਹਾਨ ਨਗਰ ਕੀਰਤਨ
ਸਤਨਾਮ ਸਤਨਾਮ
ਜਿੱਥੋਂ ਜਿੱਥੋਂ ਦੀ ਗੁਰੂ ਗੋਬਿੰਦ ਸਿੰਘ ਮਾਰਗ ਰਾਹੀਂ ਚੱਲਦਾ ਹੋਇਆ, ਜਿੱਥੇ ਜਿੱਥੇ ਪਾਤਸ਼ਾਹ ਨੇ ਰਾਤ ਕੱਟੀ, ਉੱਥੇ ਉੱਥੇ ਰਾਤ ਕੱਟ ਕੇ ਇਹ ਨਗਰ ਕੀਰਤਨ ਅੱਜ ਗੁਰਦੁਆਰਾ ਪੰਜੂਆਣਾ ਸਾਹਿਬ ਲੰਮੇ ਜੱਟ ਬੈਰਾਗੀ ਵਿਖੇ ਪਹੁੰਚਿਆ। ਇਸ ਤੋਂ ਬਾਅਦ ਮਹਿਤਿਆਣਾ ਸਾਹਿਬ ਲਈ ਰਵਾਨਾ ਹੋਵੇਗਾ। ਇਸ ਨਗਰ ਦੀ ਅਗਵਾਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਕਰ ਰਹੇ ਨੇ। ਮੁੱਖ ਸੇਵਾਦਾਰ ਬਾਬਾ ਕੁਲਵੰਤ ਸਿੰਘ ਜੀ ਲੱਖਾ। ਆਓ ਸੁਣਦੇ ਹਾਂ ਉਹਨਾਂ ਨੇ ਸੰਗਤਾਂ ਨੂੰ ਕੀ ਅਪੀਲ ਕੀਤੀ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿਲ੍ਹਾ ਛੱਡਣ ਦੇ ਵੈਰਾਗਮਈ ਪਲਾਂ ਨੂੰ ਦਰਸਾਉਂਦਾ ਦਸ਼ਮੇਸ਼ ਅਲੌਕਿਕ ਪੈਦਲ ਮਾਰਚ, ਜੋ ਕਿ ਪਿਛਲੇ ਤੀਹ ਸਾਲਾਂ ਤੋਂ ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਸਦਕਾ ਇਸ ਸਾਲ ਵੀ ਕਿਲ੍ਹਾ ਆਨੰਦਗੜ੍ਹ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਇਆ। ਅਨੰਦਪੁਰ ਸਾਹਿਬ ਵਿਖੇ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ। ਆਪਣੇ ਇਲਾਕੇ ਦੀ ਸੰਗਤ ਵੀ ਅਨੰਦਪੁਰ ਸਾਹਿਬ ਵਿਖੇ ਪਹੁੰਚੀ ਤੇ ਬਹੁਤ ਵੱਡੇ ਇਕੱਠ ਨੇ ਇਹ ਨਗਰ ਕੀਰਤਨ ਦੀ ਉੱਥੋਂ ਆਰੰਭਤਾ ਕੀਤੀ। ਜਿੱਥੇ ਜਿੱਥੇ ਗੁਰੂ ਸਾਹਿਬ ਰੁਕੇ, ਉਹਨਾਂ ਉਹਨਾਂ ਪੜਾਵਾਂ ਤੋਂ ਰੁਕਦਾ ਹੋਇਆ ਇਹ ਦਸ਼ਮੇਸ਼ ਅਲੌਕਿਕ ਪੈਦਲ ਮਾਰਚ ਅੱਜ ਗੁਰਦੁਆਰਾ ਮਹਿਤਿਆਣਾ ਸਾਹਿਬ ਵਿਖੇ ਪਹੁੰਚੇਗਾ। ਦੇਖੋ ਸੰਗਤ ਜੀ, ਤੀਹ ਸਾਲ ਪਹਿਲਾਂ ਬਹੁਤ ਘੱਟ ਸਾਧਨ ਸੀ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ। ਅੱਜ ਤਾਂ ਆਪਾਂ ਹਰ ਇੱਕ ਬੰਦਾ ਜੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿਲ੍ਹਾ ਛੱਡਣ ਦੇ ਇਤਿਹਾਸ ਤੋਂ ਜਾਣੂ ਕਰਾ ਰਹੇ ਹਾਂ, ਪਰ ਬਾਬਾ ਜੋਰਾ ਸਿੰਘ ਜੀ ਲੱਖਾ ਦੀ ਅੱਜ ਤੋਂ ਤੀਹ ਸਾਲ ਪਹਿਲਾਂ ਇਹ ਸੋਚ ਸੀ ਕਿ ਜੋ ਗੁਰੂ ਸਾਹਿਬ ਕਿੱਦਾਂ ਪਰਿਵਾਰ ਲੈ ਕੇ ਕਿਲ੍ਹੇ ਤੋਂ ਚੱਲੇ ਤੇ ਇੱਕ ਦਿਨ ਦੇ ਵਿੱਚ ਹੀ ਐਡਾ ਵੱਡਾ ਡਿਸੀਜਨ ਉਹਨਾਂ ਨੇ ਲਿਆ। ਸਰਸਾ ਨਦੀ ਤੇ ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਗੁਰੂ ਸਾਹਿਬ ਦਾ ਪਰਿਵਾਰ ਗੁਰੂ ਸਾਹਿਬ ਦੀਆਂ ਮਹਿਲ ਦਿੱਲੀ ਨੂੰ ਚਲੇ ਗਏ ਔਰ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਗੰਗੂ ਲੈ ਗਿਆ ਉਹਨਾਂ ਨੂੰ ਸਰਸਾ ਨਦੀ ਤੋਂ, ਤੇ ਗੁਰੂ ਸਾਹਿਬ ਆਪ ਚਮਕੌਰ ਦੀ ਗੜ੍ਹੀ ਵੱਲ ਨੂੰ ਆ ਗਏ।
ਸੋ ਸੰਗਤ ਜੀ, ਆਪਣਾ ਜੋ ਇਤਿਹਾਸ, ਗੁਰ ਇਤਿਹਾਸ ਵਿਸਰਦਾ ਜਾ ਰਿਹਾ, ਇਹ ਸਾਡਾ ਬਾਬਾ ਜੀ ਦਾ ਇਹੀ ਮਕਸਦ ਸੀ ਕਿ ਆਪਾਂ ਵੱਧ ਤੋਂ ਵੱਧ ਆਉਣ ਵਾਲੀ ਜੋ ਆਪਣੀ ਪੀੜ੍ਹੀ ਆ ਉਹਨੂੰ ਗੁਰ ਇਤਿਹਾਸ ਦੇ ਨਾਲ ਜੋੜੀਏ, ਦਾੜ੍ਹੀ ਕੇਸ ਪ੍ਰਕਾਸ਼ ਕਰੀਏ। ਜੇ ਆਪਾਂ ਬੱਚਿਆਂ ਨੂੰ ਇੱਦਾਂ ਦੇ ਸਮਾਗਮਾਂ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਹੀ ਆਪਣੇ ਬੱਚੇ ਸਿੱਖੀ ਵੱਲ ਨੂੰ ਪ੍ਰੇਰਿਤ ਹੋਣਗੇ, ਕੇਸ ਰੱਖਣਗੇ, ਦਾੜ੍ਹੇ ਪ੍ਰਕਾਸ਼ ਕਰਨਗੇ। ਸੋ ਸਾਰਿਆਂ ਨੂੰ ਬੇਨਤੀ ਆ, ਕਿਉਂਕਿ ਅਸੀਂ ਜਿੱਥੇ ਵੀ ਰੁਕੇ ਸਾਰੇ ਸਥਾਨਾਂ ਤੋਂ ਇਹੀ ਹੋਕਾ ਦਿੰਦੇ ਆ ਰਹੇ ਆ ਕਿ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੂਰਨਿਆਂ ਤੇ ਚੱਲੀਏ, ਕਿਵੇਂ ਉਹਨਾਂ ਨੇ ਆਪਣੀ ਖਾਤਰ ਸਰਬੰਸ ਕੁਰਬਾਨ ਕੀਤਾ। ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਉਹਨਾਂ ਲਈ ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣ ਕੇ ਆਉਣ ਵਾਲਾ ਜੀਵਨ ਸੁੱਖਾਂ ਦਾ ਬਤੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਦਰਤ ਲਾੜੀ ਨੇ ਦਰਗਾਹ ਭਰੀ ਹੈ ਤੇਰੀ, ਗੁਰੂ ਜੀ ਨਜ਼ੀਰ ਹੈ, ਦਰਗਾਹ ਭਰੀ ਹੈ ਤੇਰੀ। ਪੁਰੀ ਡੁੱਬਿਆ ਕਮਾਂ ਦੇ ਬਹਿਣ ਤੇ ਰੋਲ ਪੂਰੀ ਡੁੱਬੇ, ਅੱਜ ਹੋਇਆ ਲੀਰੋ ਲੀਰ ਹੈ।
ਸੇਵਾ ਇੰਨੀ ਇਕੱਠੀ ਕਰਦੇ ਨੇ।
ਜਿਹੜਾ ਵਿਛੋੜਾ ਪਿਆਰਿਓ, ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਨਹੀਂ ਆਈ। ਆਓ ਸਾਰੀ ਸੰਗਤ। ਐ ਆਵੇ।